ਪੈਟ੍ਰੋਲ ਪੰਪ ਤੋਂ 2500 ਦਾ ਤੇਲ ਪਵਾ ਕੇ ਮੁੰਡੇ ਇੱਥੋਂ ਫੁਰ ਹੋ ਗਏ ਨੇ। ਤਾਂ ਦੱਸ ਦਈਏ ਕਿ ਸ਼ਾਤਰ ਤੇਲ ਚੋਰਾਂ ਨੇ ਭੋਲੇ ਭਾਲੇ ਪੰਪ ਦੇ ਕਰਿੰਦੇ ਨੂੰ ਪਹਿਲਾਂ ਪੇਮੈਂਟ ਦੇ ਲਈ ਇੱਕ ਕਾਰਡ ਦਿੱਤਾ ਹੈ। ਜਦ ਉਸ ਦੇ ਵਿੱਚੋਂ ਪੇਮੈਂਟ ਨਹੀਂ ਹੁੰਦੀ ਤਾਂ ਬਾਅਦ ਦੇ ਵਿੱਚ ਇਹ ਆਖਦੇ ਨੇ ਕਿ ਅਸੀਂ ਦੂਜਾ ਕਾਰਡ ਦਿੰਨੇ ਆ। ਤਾਂ ਇਹ ਕਹਿ ਕੇ ਹੀ ਨੌਜਵਾਨਾਂ ਨੇ ਉੱਥੋਂ ਗੱਡੀ ਭਜਾ ਲਈ ਹੈ, ਜਿਸ ਦੀ ਕਿ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਤਾਂ ਵੇਖੋ ਕਿਵੇਂ ਉਹ ਜਿਹੜਾ ਵਿਚਾਰਾ ਕਰਿੰਦਾ ਹੈ, ਉਹ ਹੇਠਾਂ ਡਿੱਗ ਪੈਂਦਾ ਹੈ ਤੇ ਨੌਜਵਾਨ ਇੱਥੋਂ ਤੇਜ਼ੀ ਦੇ ਨਾਲ ਗੱਡੀ ਭਜਾ ਕੇ ਲੈ ਜਾਂਦੇ ਨੇ। ਤਾਂ ਇਹਨਾਂ ਪੈਟਰੋਲ ਪੰਪ ਤੋਂ ਤੇਲ ਪਵਾਇਆ ਤੇ ਬਿਨਾਂ ਪੇਮੈਂਟ ਕੀਤੇ ਹੀ ਇੱਥੋਂ ਰਫੂ ਚੱਕਰ ਹੋ ਗਏ ਨੇ। ਹਾਲਾਂਕਿ ਇਸ ਮਾਮਲੇ ਸੰਬੰਧੀ ਪੁਲਿਸ ਨੂੰ ਇਤਲਾਹ ਦਿੱਤੀ ਗਈ ਹੈ। ਪੰਪ ਦੇ ਕਰਿੰਦਿਆਂ ਨੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਤਾਂ ਇਹ ਦੇਖ ਲਓ, ਇਹ ਤਾਂ ਹੱਦ ਹੀ ਹੋ ਗਈ ਹੈ ਕਿ ਪਟਿਆਲਾ ਦੇ ਵਿੱਚ ਪੈਟਰੋਲ ਪੰਪ ਤੋਂ 2500 ਦਾ ਇਹ ਮੁੰਡੇ ਤੇਲ ਪਵਾਉਂਦੇ ਨੇ। ਪਹਿਲਾਂ ਇੱਕ ਕਾਰਡ ਦਿੰਦੇ ਨੇ, ਜਦ ਉਸ ਦੇ ਵਿੱਚੋਂ ਪੇਮੈਂਟ ਨਹੀਂ ਹੁੰਦੀ ਤਾਂ ਕਰਿੰਦਾ ਉਹ ਕਾਰਡ ਵਾਪਸ ਫੜਾ ਦਿੰਦਾ ਹੈ ਤੇ ਮੁੰਡੇ ਆਖਦੇ ਨੇ ਕਿ ਅਸੀਂ ਤੈਨੂੰ ਦੂਜਾ ਕਾਰਡ ਦਿੰਨੇ ਆ। ਤੇ ਇੰਨਾ ਆਖ ਕੇ ਇਹ ਮੁੰਡੇ ਉੱਥੋਂ ਆਪਣੀ ਗੱਡੀ ਭਜਾ ਲੈਂਦੇ ਨੇ ਤੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ ਪੰਪ ਦੇ ਕਰਿੰਦਿਆਂ ਨੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਤੇ ਕੱਲ੍ਹ ਹੀ 7 ਦੇ ਤਕਰੀਬਨ ਵਜੇ, 7, 7:30 ਵਜੇ ਹੀ ਵਾਈਟ ਸਵਿਫਟ ਆਈ ਸੀ, ਜੋ ਕਿ ਹੁਣ 2500 ਦਾ ਤੇਲ ਪਵਾ ਕੇ ਲੈ ਕੇ ਗਈ। ਤੇ ਉਹਨਾਂ ਨੇ ਮੈਨੂੰ SBI ਦਾ ਕਾਰਡ ਦਿੱਤਾ ਜੀ, ਤੇ ਉਹਨਾਂ ਦਾ ਕਾਰਡ ਪਹਿਲਾਂ ਡਿਕਲਾਈਨ ਹੋ ਗਈ, ਜੋ ਕਿ ਉਹਨਾਂ ਨੇ ਮਸ਼ੀਨ ਫੜਾ ਦਿੱਤੀ ਤੇ ਮੈਂ ਕਾਰਡ ਕਰਨ ਲੱਗਿਆ, ਇਹਨਾਂ ਨੂੰ ਉਹ ਗੱਡੀ ਭਜਾ ਕੇ ਲੈ ਗਈ। ਤੇ ਮੇਰੀ ਇਹੀ ਬੇਨਤੀ ਹੈ ਕਿ ਇਹ 'ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਜੀ। ਠੀਕ ਹੈ ਜੀ, ਮੇਰੀ ਇਹ ਸੱਟਾਂ ਵੀ ਵੱਜੀਆਂ ਨੇ ਜੀ।
ਪੈਟਰੋਲ ਪੰਪ ਤੋਂ 2500 ਦਾ ਤੇਲ ਪਵਾ ਕੇ ਮੁੰਡੇ ਇੱਥੋਂ ਫੁਰ ਹੋ ਗਏ ਨੇ। ਤਾਂ ਦੱਸ ਦਈਏ ਕਿ ਸ਼ਾਤਰ ਤੇਲ ਚੋਰਾਂ ਨੇ ਭੋਲੇ ਭਾਲੇ ਪੰਪ ਦੇ ਕਰਿੰਦੇ ਨੂੰ ਪਹਿਲਾਂ ਪੇਮੈਂਟ ਦੇ ਲਈ ਇੱਕ ਕਾਰਡ ਦਿੱਤਾ ਹੈ। ਜਦ ਉਸ ਦੇ ਵਿੱਚੋਂ ਪੇਮੈਂਟ ਨਹੀਂ ਹੁੰਦੀ ਤਾਂ ਬਾਅਦ ਦੇ ਵਿੱਚ ਇਹ ਆਖਦੇ ਨੇ ਕਿ ਅਸੀਂ ਦੂਜਾ ਕਾਰਡ ਦਿੰਨੇ ਆ। ਤਾਂ ਇਹ ਕਹਿ ਕੇ ਹੀ ਨੌਜਵਾਨਾਂ ਨੇ ਉੱਥੋਂ ਗੱਡੀ ਭਜਾ ਲਈ ਹੈ, ਜਿਸ ਦੀ ਕਿ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਤਾਂ ਵੇਖੋ ਕਿਵੇਂ ਉਹ ਜਿਹੜਾ ਵਿਚਾਰਾ ਕਰਿੰਦਾ ਹੈ, ਉਹ ਹੇਠਾਂ ਡਿੱਗ ਪੈਂਦਾ ਹੈ ਤੇ ਨੌਜਵਾਨ ਇੱਥੋਂ ਤੇਜ਼ੀ ਦੇ ਨਾਲ ਗੱਡੀ ਭਜਾ ਕੇ ਲੈ ਜਾਂਦੇ ਨੇ। ਤਾਂ ਇਹਨਾਂ ਪੈਟਰੋਲ ਪੰਪ ਤੋਂ ਤੇਲ ਪਵਾਇਆ ਤੇ ਬਿਨਾਂ ਪੇਮੈਂਟ ਕੀਤੇ ਹੀ ਇੱਥੋਂ ਰਫੂ ਚੱਕਰ ਹੋ ਗਏ ਨੇ। ਹਾਲਾਂਕਿ ਇਸ ਮਾਮਲੇ ਸੰਬੰਧੀ ਪੁਲਿਸ ਨੂੰ ਇਤਲਾਹ ਦਿੱਤੀ ਗਈ ਹੈ। ਪੰਪ ਦੇ ਕਰਿੰਦਿਆਂ ਨੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਹੈ। ਤਾਂ ਇਹ ਦੇਖ ਲਓ, ਇਹ ਤਾਂ ਹੱਦ ਹੀ ਹੋ ਗਈ ਹੈ ਕਿ ਪਟਿਆਲਾ ਦੇ ਵਿੱਚ ਪੈਟਰੋਲ ਪੰਪ ਤੋਂ 2500 ਦਾ ਇਹ ਮੁੰਡੇ ਤੇਲ ਪਵਾਉਂਦੇ ਨੇ। ਪਹਿਲਾਂ ਇੱਕ ਕਾਰਡ ਦਿੰਦੇ ਨੇ, ਜਦ ਉਸ ਦੇ ਵਿੱਚੋਂ ਪੇਮੈਂਟ ਨਹੀਂ ਹੁੰਦੀ ਤਾਂ ਕਰਿੰਦਾ ਉਹ ਕਾਰਡ ਵਾਪਸ ਫੜਾ ਦਿੰਦਾ ਹੈ ਤੇ ਮੁੰਡੇ ਆਖਦੇ ਨੇ ਕਿ ਅਸੀਂ ਤੈਨੂੰ ਦੂਜਾ ਕਾਰਡ ਦਿੰਨੇ ਆ। ਤੇ ਇੰਨਾ ਆਖ ਕੇ ਇਹ ਮੁੰਡੇ ਉੱਥੋਂ ਆਪਣੀ ਗੱਡੀ ਭਜਾ ਲੈਂਦੇ ਨੇ ਤੇ ਉੱਥੋਂ ਰਫੂ ਚੱਕਰ ਹੋ ਜਾਂਦੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਹੁਣ ਪੰਪ ਦੇ ਕਰਿੰਦਿਆਂ ਨੇ ਸਖਤ ਕਾਰਵਾਈ ਦੀ ਮੰਗ ਕੀਤੀ ਹੈ।
ਤੇ ਕੱਲ੍ਹ ਹੀ 7 ਦੇ ਤਕਰੀਬਨ ਵਜੇ, 7, 7:30 ਵਜੇ ਹੀ ਵਾਈਟ ਸਵਿਫਟ ਆਈ ਸੀ, ਜੋ ਕਿ ਹੁਣ 2500 ਦਾ ਤੇਲ ਪਵਾ ਕੇ ਲੈ ਕੇ ਗਈ ਤੇ ਉਹਨਾਂ ਨੇ ਮੈਨੂੰ SBI ਦਾ ਕਾਰਡ ਦਿੱਤਾ ਜੀ ਤੇ ਉਹਨਾਂ ਦਾ ਕਾਰਡ ਪਹਿਲਾਂ ਡਿਕਲਾਈਨ ਹੋ ਗਿਆ ਜੀ, ਜੋ ਕਿ ਉਹਨਾਂ ਨੇ ਮਸ਼ੀਨ ਫੜਾ ਦਿੱਤੀ ਤੇ ਮੈਂ ਕਾਰਡ ਕਰਨ ਲੱਗਿਆ, ਇਹਨਾਂ ਨੂੰ ਉਹ ਗੱਡੀ ਭਜਾ ਕੇ ਲੈ ਗਈ। ਤੇ ਮੇਰੀ ਇਹੀ ਬੇਨਤੀ ਹੈ ਕਿ ਇਹ 'ਤੇ ਸਖਤ ਤੋਂ ਸਖਤ ਕਾਰਵਾਈ ਹੋਵੇ ਜੀ। ਠੀਕ ਹੈ ਜੀ। ਮੇਰੀ ਇਹ ਸੱਟਾਂ ਵੀ ਵੱਜੀਆਂ ਨੇ ਜੀ।